ਭਾਰੀ ਪਿਆ karan aujhla ਤੇ MF Gabru ਗੀਤ। ਕਿਹੜਾ ਪੰਜਾਬੀ ਡਾਇਰੈਕਟਰ ਬਣਿਆ ਹਾਲੀਵੁੱਡ ਐਕਟਰ? ਕਿਸਨੇ ਕੀਤਾ kapil sharma ਦੇ ਕੈਫੇ ਤੇ ਮੁੜ ਹਮਲਾ? ਸਤਿ ਸ਼੍ਰੀ ਅਕਾਲ, ਮੈਂ ਅਮਨ, Entertainment Link ਤੇ ਤੁਹਾਡਾ ਸਵਾਗਤ ਹੈ। ਸਾਂਝੀਆਂ ਕਰਦੇ ਹਾਂ ਪੰਜਾਬੀ ਇੰਡਸਟਰੀ ਦੀਆਂ ਖਾਸ ਖਬਰਾਂ। ਮਹਿਲਾ ਕਮਿਸ਼ਨ ਨੇ ਲਿਆ ਯੋਯੋ ਹਨੀ ਸਿੰਘ ਤੇ karan aujhla ਖਿਲਾਫ ਐਕਸ਼ਨ। ਜੀ ਹਾਂ, ਗੀਤਾਂ ਵਿੱਚ ਗਾਲਾਂ ਕੱਢਣ ਵਾਲਿਆਂ ਖਿਲਾਫ ਨੋਟਿਸ ਕੱਢੇ ਜਾ ਰਹੇ ਨੇ। karan aujhla ਦਾ ਨਵਾਂ ਗੀਤ MF Gabru ਤੇ ਹਨੀ ਸਿੰਘ ਦਾ ਗੀਤ ਮਿਲੇਨੀਅਰ, ਜਿਸ ਵਿੱਚ ਅਬਿਊਜ਼ਿਵ ਲੈਂਗੁਏਜ ਯੂਜ਼ ਕੀਤੀ ਗਈ ਹੈ। ਗਾਲਾਂ ਤਾਂ ਔਰਤਾਂ ਤੇ ਹੀ ਹੁੰਦੀਆਂ ਨੇ, ਇਸ ਕਾਰਨ ਵਿਮਨ ਕਮਿਸ਼ਨ ਚੇਅਰਪਰਸਨ ਰਾਜ ਲਾਲੀ ਗਿੱਲ ਅੱਗੇ ਆਏ ਨੇ ਤੇ ਉਹਨਾਂ ਨੇ ਸੂ ਮੋਟੋ ਲਿਆ। ਦੋਵਾਂ ਨੂੰ 11 ਅਗਸਤ ਨੂੰ ਮਹਿਲਾ ਕਮਿਸ਼ਨ ਸਾਹਮਣੇ ਪੇਸ਼ ਹੋਣ ਦੇ ਹੁਕਮ ਵੀ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਜਦੋਂ ਇਹ ਕਲਾਕਾਰ ਸਟੇਜ ਤੇ ਆਉਂਦੇ ਨੇ ਤਾਂ ਉਹ ਹਮੇਸ਼ਾ ਆਪਣੀਆਂ ਮਾਵਾਂ ਦੇ ਯੋਗਦਾਨ ਨੂੰ ਯਾਦ ਰੱਖਦੇ ਨੇ ਤੇ ਆਪਣੀ ਪ੍ਰਸਿੱਧੀ ਪਿੱਛੇ ਆਪਣੀਆਂ ਮਾਵਾਂ ਦਾ ਹੱਥ ਦੱਸਦੇ ਨੇ, ਪਰ ਸਟੇਜ ਤੇ ਗਾਉਂਦੇ ਸਮੇਂ ਔਰਤਾਂ ਲਈ ਗਲਤ ਸ਼ਬਦਾਂ ਦਾ ਇਸਤੇਮਾਲ ਕਰਦੇ ਨੇ। ਉਹ ਆਪਣੀਆਂ ਮਾਵਾਂ ਨੂੰ ਵੀ ਗਾਲਾਂ ਕੱਢਦੇ ਨੇ।
ਤੇ ਸਭ ਨੂੰ ਪਤਾ ਹੈ ਕਿ ਸਭ ਨੇ ਗਾਣਾ ਵੀ ਸੁਣਿਆ ਹੈ, ਦੇਖਿਆ ਵੀ ਹੈ ਕਿ ਕਿਹੋ ਜਿਹੀ ਲੱਚਰਤਾ ਔਰ ਕਿਹੋ ਜਿਹਾ ਜਿਹੜਾ ਲਫੰਗੀ ਭਾਸ਼ਾ ਯੂਜ਼ ਕੀਤੀ ਗਈ ਉਹਦੇ ਅੰਦਰ। ਇਸ ਨੂੰ ਲੈ ਕੇ ਸੁਮੋਟੋ ਲਿਆ ਗਿਆ ਹੈ ਔਰ ਦੋਵੇਂ ਜਿਹੜੇ ਸਿੰਗਰ ਨੇ, ਮਿਲੀਅਨ ਵਿਊਜ਼ ਵੀ ਆ ਰਹੇ ਨੇ ਉਹਨਾਂ ਦੇ। ਮੈਂ ਇਸ ਚੀਜ਼ ਤੋਂ ਹੈਰਾਨ ਹਾਂ ਕਿ ਸਾਡੀ ਜ਼ਿੰਮੇਵਾਰੀ ਜਿਹੜੀ ਆ ਪੂਰੇ ਹਰ ਇੱਕ ਸਮਾਜ ਦੀ ਪੂਰਿਆਂ ਦੀ ਬਣਦੀ ਹੈ ਕਿ ਇਹੋ ਜਿਹੀ ਭਾਸ਼ਾ ਨੂੰ ਤੁਸੀਂ ਐਨਕਰੇਜ ਨਾ ਕਰੋ। ਇਹ ਇਕੱਲੀ ਕਮਿਸ਼ਨ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਇਹਨਾਂ ਦੇ ਉੱਤੇ ਨੋਟਿਸ ਲਿੱਤਾ ਜਾਵੇ, ਇਹਨਾਂ ਨੂੰ ਸਮਨ ਕੀਤਾ ਜਾਵੇ। ਇਹ ਸਾਡਾ ਪੰਜਾਬੀ ਭਾਸ਼ਾ ਨੂੰ, ਸਾਡੇ ਪੰਜਾਬੀ ਸੱਭਿਆਚਾਰ ਨੂੰ ਬਿਲਕੁਲ ਨੀਚੇ ਸਤਰ ਦੇ ਉੱਤੇ ਲੈ ਕੇ ਜਾ ਰਿਹਾ।
ਮੈਮ, ਅਜਿਹੇ ਜਿਹੜੇ ਗਾਣੇ ਨੇ ਸਾਡੇ ਪੰਜਾਬ ਦੀ ਛਾਪ ਨੂੰ ਜਿਹੜੇ ਖਰਾਬ ਕਰਦੇ ਪਏ ਨੇ, ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੂੰ ਜਾਂ ਫਿਰ ਅਜਿਹੀ ਪੜਤਾਲ ਪਹਿਲਾਂ ਹੀ ਕਰ ਲੈਣੀ ਚਾਹੀਦੀ ਹੈ ਔਨ ਏਅਰ ਹੋਣ ਤੋਂ ਪਹਿਲਾਂ ਅਜਿਹੇ ਗਾਣਿਆਂ ਨੂੰ?
ਦੇਖੋ, ਇਹ ਜ਼ਰੂਰ ਹੈ ਕਿ ਇੱਕ ਸੈਂਸਰ ਬੋਰਡ ਹੋਣਾ ਚਾਹੀਦਾ ਕਿ ਅਗਰ ਇਹੋ ਜਿਹੇ ਗਾਣੇ ਨੇ, ਮਗਰ ਇਹ ਕੀ ਹੁੰਦਾ ਨਾ ਕਿ ਇਹ ਜੇ ਸਿੰਗਰਸ ਜਿਹੜੇ ਹੈਗੇ ਨੇ, ਇਹ ਫਿਰ ਉਸ ਪਰਦੇ ਦੇ ਪਿੱਛੇ ਆ ਜਾਂਦੇ ਨੇ ਕਿ ਅਸੀਂ ਤਾਂ ਜੀ ਬਾਹਰ ਫੋਰਨ ਕੰਟਰੀ ਸਾਡੇ ਆਫਿਸ ਨੇ, ਉੱਥੇ ਅਸੀਂ ਰਜਿਸਟਰਡ ਹੈ, ਉੱਥੇ ਇਹ ਜਿਹੜੀ ਇਹ ਚੀਜ਼ ਹੈ ਬੜੀ ਕਾਮਨ ਹੈ, so we don't come under that. ਅਗਰ ਉਹ ਇਸ ਚੀਜ਼ ਦੇ ਉੱਤੇ ਲੈਂਦੇ ਨੇ, ਫਿਰ ਉਹ ਉਸ ਧਰਤੀ ਨੂੰ ਯੂਜ਼ ਕਰਨ, ਉਸ ਭਾਸ਼ਾ ਨੂੰ ਯੂਜ਼ ਕਰਨ, ਉਸੇ ਲੈਂਗੁਏਜ 'ਚ ਆਪਣੇ ਗਾਣਾ ਗਾਣ, ਲੇਕਿਨ ਪੰਜਾਬੀ ਭਾਸ਼ਾ ਨੂੰ, ਆਪਣੀ ਮਾਂ ਬੋਲੀ ਨੂੰ ਇਸ ਤਰ੍ਹਾਂ ਦੇ ਠੇਸ ਜਿਹੜੀਆਂ ਨਹੀਂ ਪਹੁੰਚਾਉਣੀ ਚਾਹੀਦੀ।
ਤੁਹਾਨੂੰ ਕੀ ਲੱਗਦਾ ਸਿਰਫ ਵਿਊਸ਼ਿਪ ਕਰਕੇ ਇਹ ਸਭ ਕੁਝ ਕੀਤਾ ਜਾਂਦਾ, ਮਾਵਾਂ ਭੈਣਾਂ ਦੀਆਂ ਇੱਜ਼ਤਾਂ ਨੂੰ ਉਛਾਲਿਆ ਜਾਂਦਾ?
Absolutely, what else, what else? ਇਹ ਸਿਰਫ ਇਹੀ ਹੈ ਕਿ ਜਿੰਨੇ ਵਧੀਆ ਵਿਊਜ਼ ਹੋਣਗੇ, ਉਨੀ ਵਧੀਆ ਕਮਾਈ ਹੁੰਦੀ ਹੈ ਇਹਨਾਂ ਦੀ, ਤੇ ਇਹ ਗੱਲ ਹੈ। ਲੇਕਿਨ ਤੁਸੀਂ ਕਮਾਈ ਇੱਕ ਆਪਣੀ ਮਾਤਰ ਭਾਸ਼ਾ ਨੂੰ ਠੇਸ ਪਹੁੰਚਾ ਕੇ, ਲੋਕਾਂ ਦੇ ਸੈਂਟੀਮੈਂਟਸ ਨੂੰ ਠੇਸ ਪਹੁੰਚਾ ਕੇ ਤੁਸੀਂ ਉਹ ਕਮਾਈ ਕਰਨਾ ਚਾਹੁੰਦੇ ਹੋ, which is not going to be tolerable. ਮੈਂ ਜਿਹੜੇ ਸੋਮੋਟੋ ਪੇਸ਼ ਕੀਤਾ ਨਾ, ਮੈਨੂੰ ਪਤਾ ਹੈ ਕਿ ਦੋਵੇਂ ਇਸ ਟਾਈਮ ਦੇ ਉੱਤੇ ਕੰਟਰੀ 'ਚ ਨਹੀਂ ਆ ਔਰ ਮੈਂ ਡੀਜੀਪੀ ਸਾਹਿਬ ਨੂੰ, ਉਹਨਾਂ ਨੂੰ ਸਭ ਨੂੰ ਇਹੀ ਗੱਲ ਕਹੀ ਹੈ ਕਿ ਉਹਨਾਂ ਨੂੰ ਕੰਟੈਕਟ ਕੀਤਾ ਜਾਵੇ, ਉਹਨਾਂ ਨੂੰ ਸਮਨ ਦਿੱਤੇ ਜਾਣ ਕਿ ਜੋ ਆ ਕੇ ਪੇਸ਼ ਕਰਨ, ਦੱਸਣ, ਚਾਹੇ ਉਹ ਆਪਣੀ ਮਾਫੀ ਮੰਗਣ ਸਭ ਕੋਲੋਂ ਜਾਂ ਆਪਣੇ ਜਿਹੜੇ ਗਾਣੇ ਦੇ ਲਿਰਿਕਸ ਨੇ, ਜੋ ਵੀ ਹੈ ਲਿਰਿਕਸ, ਮੈਂ ਦੁਹਰਾਉਣਾ ਨਹੀਂ ਚਾਹੁੰਦੀ, ਉਹ ਸਾਰੇ ਹੁਣ ਬੀਪ ਕਰ ਕਰਕੇ ਉਹਨੂੰ ਸੁਣਾਈ ਦਿੰਦੇ ਨੇ, ਤੇ ਉਸ ਚੀਜ਼ ਨੂੰ ਬਦਲੀ ਕਰਨ।
ਇਹਨਾਂ ਗਾਇਕਾਂ ਖਿਲਾਫ ਐਕਸ਼ਨ ਬਾਰੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। kapil sharma ਦੇ ਕੈਫੇ ਤੇ ਮੁੜ ਚੱਲੀਆਂ ਗੋਲੀਆਂ, ਅਗਲੀ ਵਾਰ ਬੰਬੇ ਆ ਕੇ ਹਮਲਾ ਕਰਨ ਦੀ ਵੀ ਦਿੱਤੀ ਧਮਕੀ। ਜੀ ਹਾਂ, ਕੈਨੇਡਾ ਵਿੱਚ kapil sharma ਦੇ ਕੈਫੇ ਤੇ ਇੱਕ ਵਾਰ ਫਿਰ ਤੋਂ ਹਮਲਾ ਹੋਇਆ ਹੈ। ਇਹ ਇੱਕ ਮਹੀਨੇ ਵਿੱਚ ਦੂਜੀ ਘਟਨਾ ਹੈ। ਬਿਸ਼ਨੋਈ ਗੈਂਗ ਦੇ ਗੈਂਗਸਟਰ ਗੋਲਡੀ ਢਿੱਲੋਂ ਨੇ ਇਸ ਹਮਲੇ ਦੀ ਸਾਰੀ ਜ਼ਿੰਮੇਵਾਰੀ ਲਈ ਹੈ, ਜਿਸ ਦੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਹੀ ਹੈ। ਇਸ ਬਾਰੇ ਰੈੱਡ FM Canada ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਸੁਣਾਉਂਦੇ ਹਾਂ।
ਰਾਤ ਵੇਲੇ ਸ਼ੂਟਰ ਆਉਂਦੇ ਨੇ ਔਰ ਗੱਡੀ ਦੇ ਵਿੱਚ ਬੈਠ ਕੇ ਉਹਨਾਂ ਦੇ ਵੱਲੋਂ ਇਸ ਕੈਫੇ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਉਸ ਦੀ ਵੀਡੀਓ ਵੀ ਜਿਹੜੀ ਹੈ ਬਕਾਇਦਾ ਉਹਨਾਂ ਦੇ ਵੱਲੋਂ ਬਣਾਈ ਜਾਂਦੀ ਹੈ। ਤਾਂ ਸੇਮ ਉਸੇ ਪੈਟਰਨ ਦੇ ਉੱਤੇ ਦੂਜੀ ਵਾਰ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਕੈਫੇ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੀ ਵਾਰ ਜਿਹੜੀ ਗੋਲੀਆਂ ਚਲਾਈਆਂ ਗਈਆਂ ਸੀ, ਉਸ ਦੀ ਜ਼ਿੰਮੇਵਾਰੀ ਇੱਕ ਸੋਸ਼ਲ ਮੀਡੀਆ ਪੋਸਟ ਦੇ ਰਾਹੀਂ ਹਰਜੀਤ ਸਿੰਘ ਲਾਡੀ ਔਰ ਤੂਫਾਨ ਸਿੰਘ ਦੇ ਵੱਲੋਂ ਲਈ ਗਈ ਸੀ। ਹੁਣ ਠੀਕ ਇੱਕ ਮਹੀਨਾ ਬੀਤਣ ਤੋਂ ਪਹਿਲਾਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਇਸ ਵਾਰ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਗੋਲਡੀ ਢਿੱਲੋਂ ਦੇ ਵੱਲੋਂ ਲਈ ਗਈ ਹੈ। ਲਾਰੈਂਸ ਬਿਸ਼ਨੋਈ ਗੈਂਗ ਦਾ ਹੀ ਇਹ ਮੈਂਬਰ ਹੈ ਗੋਲਡੀ ਢਿੱਲੋਂ, ਜਿਸ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ। ਉਸ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, Facebook ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਸਨੇ ਜ਼ਿਕਰ ਕੀਤਾ ਹੈ ਕਿ kapil sharma ਦੇ ਜੋ ਕੈਪਸ ਕੈਫੇ ਸਰੀ में फायरिंग हुई है, इसकी जिम्मेवारी मैं गोल्डी ढिल्लों और लॉरेंस बिश्नोई गैंग लेते हैं। कहते कि इसको हमने कॉल की थी, इसको रिंग नहीं सुनाई दी तो कार्रवाई करनी पड़ी, अब रिंग ना सुनेगी तो नेक्स्ट कार्रवाई जल्दी ही मुंबई करेंगे। ਔਰ ਨਾਲ ਹੀ ਇਹਨਾਂ ਨੇ ਆਪਣੀ ਤਮਾਮ ਜਿਹੜੀ ਇਹਨਾਂ ਦੀ ਗੈਂਗਸ ਹੈਗੀਆਂ ਨੇ, ਉਹਨਾਂ ਦਾ ਨਾਮ ਉਸ ਪੋਸਟ ਦੇ ਵਿੱਚ ਸਾਂਝਾ ਕੀਤਾ ਗਿਆ ਹੈ।
ਚੱਲ ਮੇਰਾ ਪੁੱਤ 4 ਤੋਂ ਬਾਅਦ ਅਮਰਿੰਦਰ ਗਿੱਲ ਦੀ ਨਵੀਂ ਸੀਕੁਅਲ ਫਿਲਮ ਬੰਬੂ ਕਾਟ 2 ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਜੀ ਹਾਂ, ਚੱਲ ਮੇਰਾ ਪੁੱਤ 4 ਭਾਵੇਂ ਕਿ ਇੰਡੀਆ ਵਿੱਚ ਰਿਲੀਜ਼ ਨਹੀਂ ਹੋਈ, ਫਿਰ ਵੀ ਖੂਬ ਹਿੱਟ ਜਾ ਰਹੀ ਹੈ ਤੇ ਖੂਬ ਕਮਾਈ ਕਰ ਰਹੀ ਹੈ। ਤੇ ਹੁਣ ਅਮਰਿੰਦਰ ਗਿੱਲ ਇਹ ਇੱਕ ਹੋਰ ਹਿੱਟ ਫਿਲਮ ਦਾ ਸੀਕੁਅਲ ਲੈ ਕੇ ਆ ਰਹੇ ਨੇ, ਫਿਲਮ ਬੰਬੂ ਕਾਟ 2। ਭਾਵੇਂ ਕਿ ਇਸ ਫਿਲਮ ਦੇ ਵਿੱਚ ਬਤੌਰ ਅਦਾਕਾਰ ਅਮਰਿੰਦਰ ਗਿੱਲ ਨਜ਼ਰ ਨਹੀਂ ਆਉਣਗੇ, ਪਰ ਫਿਰ ਵੀ ਪ੍ਰੋਡਿਊਸਰ ਦੇ ਤੌਰ ਤੇ ਰਿਦਮ ਬॉयਜ਼ ਐਂਟਰਟੇਨਮੈਂਟ ਵੱਲੋਂ ਬਣਾਈ ਜਾ ਰਹੀ ਹੈ ਫਿਲਮ ਬੰਬੂ ਕਾਟ 2। ਇਸ ਫਿਲਮ ਦੀ ਸਟਾਰ ਕਾਸਟ ਦੀ ਗੱਲ ਕਰ ਲਈਏ ਤਾਂ ਐਮੀ ਵਿਰਕ, ਬਿਨੂ ਢਿੱਲੋਂ, ਕਰਮਜੀਤ ਅਨਮੋਲ ਅਤੇ ਸਿਮੀ ਚਾਹਲ ਲੀਡਿੰਗ ਅਤੇ ਪੈਰਲਲ ਕਿਰਦਾਰਾਂ ਦੇ ਵਿੱਚ ਨਜ਼ਰ ਆਉਣਗੇ। ਇਸ ਦੇ ਨਾਲ ਹੀ ਵੀ ਦੱਸ ਦਈਏ ਕਿ ਫਿਲਮ ਦਾ ਨਿਰਦੇਸ਼ਨ ਪੰਕਜ ਬਤਰਾ ਕਰਨ ਜਾ ਰਹੇ ਨੇ ਤੇ ਰਾਈਟਰ ਜਸ ਗਰੇਵਾਲ ਨੇ। ਥੀਏਟਰ 'ਚੋਂ ਗ੍ਰਿਫਤਾਰ ਹੋਈ ਨੀਰੂ ਬਾਜਵਾ ਤੇ ਤਾਨੀਆ, ਕਹਿ ਸਕਦੇ ਹਾਂ ਕਿ ਇੱਕ ਡਰਾਮਾ ਕੀਤਾ ਗਿਆ ਫੱਫੇ ਕੁੱਟਣੀਆਂ ਦੇ ਟ੍ਰੇਲਰ ਲਾਂਚ ਤੇ। CP67 ਦੇ ਵਿੱਚ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ, ਭਾਰੀ ਇਕੱਠ ਵੀ ਹੋਇਆ ਤੇ ਉਸੇ ਵਿੱਚ ਇਹ ਡਰਾਮਾ ਵੀ ਕੀਤਾ ਗਿਆ। ਹਾਲ ਹੀ ਵਿੱਚ ਇਸ ਫਿਲਮ ਦਾ ਮਜ਼ੇਦਾਰ ਟ੍ਰੇਲਰ ਰਿਲੀਜ਼ ਕੀਤਾ ਗਿਆ, ਜੋ ਦਰਸ਼ਕਾਂ ਨੂੰ ਕਾਫੀ ਪਸੰਦ ਆ ਰਿਹਾ। ਬ੍ਰਦਰਜ਼ਹੁੱਡ ਪਿਕਚਰਜ਼ ਅਤੇ ਨੀਰੂ ਬਾਜਵਾ ਐਂਟਰਟੇਨਮੈਂਟ ਵੱਲੋਂ ਇਕੱਠੇ ਬਣਾਈ ਤੇ ਪੇਸ਼ ਕੀਤੀ ਜਾ ਰਹੀ ਫਿਲਮ ਦੇ ਰਾਈਟਰ ਜਿਹੜੇ ਜਗਦੀਪ ਸਿੱਧੂ ਨੇ। ਨੀਰੂ ਬਾਜਵਾ ਤੇ ਤਾਨੀਆ ਤੋਂ ਇਲਾਵਾ ਬਾਲੀਵੁੱਡ ਦੇ ਹੋਰ ਕਈ ਨਾਮੀ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ, ਜਿਨ੍ਹਾਂ ਵਿੱਚ ਨਿਸ਼ਾ ਬਾਨੂ, ਅਸ਼ੋਕ ਟਾਂਗਰੀ, ਅੰਮ੍ਰਿਤ ਅੰਬੀ, ਅਨੀਤਾ ਮੀਤ, ਜਗਤਾਰ ਸਿੰਘ ਬੈਨੀਪਾਲ, ਧਰਮਿੰਦਰ ਮਾਨ ਆਦਿ ਸ਼ਾਮਿਲ ਨੇ। ਫਿਲਮ ਫੱਫੇ ਕੁੱਟਣੀਆਂ 22 ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਪੰਜਾਬੀ ਡਾਇਰੈਕਟਰ ਬਣਿਆ ਹਾਲੀਵੁੱਡ ਦਾ ਐਕਟਰ। ਜੀ ਹਾਂ, ਸਾਲ 2017 ਦੇ ਵਿੱਚ ਆਈ ਫਿਲਮ ਸਤਿੰਦਰ ਸਰਤਾਜ ਤੇ ਸ਼ਬਾਨਾ ਆਜ਼ਮੀ ਸਟਾਰਰ ਦਾ ਬਲੈਕ ਪ੍ਰਿੰਸ ਦੇ ਡਾਇਰੈਕਟਰ ਕਵੀ ਰਾਜ ਹੁਣ ਹਾਲੀਵੁੱਡ ਫਿਲਮ ਸਾਈਟ ਦੇ ਵਿੱਚ ਬਤੌਰ ਐਕਟਰ ਨਜ਼ਰ ਆਉਣਗੇ। ਕਵੀਰਾਜ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਬਤੌਰ ਡਾਇਰੈਕਟਰ ਸ਼ਾਨਦਾਰ ਮੁਕਾਮ ਹਾਸਲ ਕਰ ਚੁੱਕੇ ਨੇ। ਪੰਜਾਬ ਦੇ ਬ੍ਰਿਟਿਸ਼ ਅਦਾਕਾਰ, ਲੇਖਕ, ਨਿਰਦੇਸ਼ਕ ਅਤੇ ਨਿਰਮਾਤਾ ਵੀ ਹਨ ਕਵੀਰਾਜ, ਜੋ ਛੋਟੀ ਉਮਰ ਦੇ ਵਿੱਚ ਹੀ ਯੂਕੇ ਜਾ ਵਸੇ ਸੀ, ਜਿਨ੍ਹਾਂ ਨੂੰ ਸਾਲ 1980 ਦੇ ਦਹਾਕੇ ਦੇ ਅੰਗਰੇਜ਼ੀ ਪਲੇ ਸੈਂਟ ਐਲਸਵੇਅਰ ਵਿੱਚ ਡਾਕਟਰ ਵਿਜੇ ਕੋਚਰ ਦੀ ਭੂਮਿਕਾ ਲਈ ਸਭ ਤੋਂ ਜ਼ਿਆਦਾ ਜਾਣਿਆ ਜਾਂਦਾ ਹੈ। ਬਾਲ-ਬਾਲ ਬਚੇ ਪੰਜਾਬੀ ਗਾਇਕ ਹਰਭਜਨ ਮਾਨ। ਜੀ ਹਾਂ, ਪੰਜਾਬੀ ਗਾਇਕ ਹਰਭਜਨ ਮਾਨ ਇੱਕ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਨੇ। ਉਹ ਦਿੱਲੀ ਵਿੱਚ ਇੱਕ ਸ਼ੋਅ ਕਰਨ ਤੋਂ ਬਾਅਦ ਚੰਡੀਗੜ੍ਹ ਜਾ ਰਹੇ ਸਨ। ਜਦੋਂ ਦਿੱਲੀ ਤੋਂ ਚੰਡੀਗੜ੍ਹ ਹਾਈਵੇ 44 ਤੇ ਪਿਪਲੀ ਫਲਾਈਓਵਰਸ ਤੇ ਪਹੁੰਚੇ ਤਾਂ ਉਹਨਾਂ ਦੀ ਕਾਰ ਡਿਵਾਈਡਰ ਨਾਲ ਟਕਰਾ ਗਈ ਤੇ ਪਲਟ ਗਈ। ਰਿਪੋਰਟਾਂ ਅਨੁਸਾਰ ਹਰਭਜਨ ਮਾਨ ਨੂੰ ਕੋਈ ਵੀ ਸੱਟ ਨਹੀਂ ਲੱਗੀ, ਪਰ ਉਸਦੇ ਸੁਰੱਖਿਆ ਗਾਰਡ ਜ਼ਖਮੀ ਹੋ ਗਏ। ਹਰਭਜਨ ਮਾਨ ਦੇ ਨਾਲ ਉਹਨਾਂ ਦਾ ਮੈਨੇਜਰ ਤੇ ਡਰਾਈਵਰ ਅਤੇ ਸੁਰੱਖਿਆ ਗਾਰਡ ਸਨ, ਯਾਨੀ ਕਿ ਇੱਕ ਕਾਰ ਵਿੱਚ ਕੁੱਲ 4 ਜਾਣੇ ਸਨ। ਹਾਦਸੇ ਤੋਂ ਤੁਰੰਤ ਬਾਅਦ ਹਰਭਜਨ ਮਾਨ ਚੰਡੀਗੜ੍ਹ ਲਈ ਰਵਾਨਾ ਹੋ ਗਏ। ਇਸ ਪੂਰੇ ਮਾਮਲੇ ਉੱਤੇ ਗਾਇਕ ਜਸਬੀਰ ਜੱਸੀ ਨੇ ਇੱਕ ਪੋਸਟ ਸਾਂਝੀ ਕੀਤੀ ਤੇ ਉਹਨਾਂ ਲਿਖਿਆ ਕਿ ਬਾਬੇ ਨਾਨਕ ਦੀ ਮਿਹਰ ਅਤੇ ਆਵਾਮ ਦੀਆਂ ਅਸੀਸਾਂ ਨਾਲ ਹਰਭਜਨ ਮਾਨ ਭਾਜੀ ਬਿਲਕੁਲ ਠੀਕ ਠਾਕ ਨੇ, ਲੱਖ ਲੱਖ ਸ਼ੁਕਰ। ਬੀਤੇ ਦਿਨੀ ਸਿੱਧੂ ਮੂਸੇਵਾਲੇ ਦੇ ਬੁੱਤ ਤੇ ਚਲਾਈਆਂ ਗਈਆਂ ਗੋਲੀਆਂ, ਮਾਤਾ ਚਰਨ ਕੌਰ ਨੇ ਸਾਂਝੀ ਕੀਤੀ ਇੱਕ ਭਾਵੁਕ ਪੋਸਟ। ਸਿੱਧੂ ਭਾਵੇਂ ਸਰੀਰਕ ਤੌਰ ਤੇ ਸਾਡੇ ਨਾਲ ਨਹੀਂ, ਪਰ ਉਹਨਾਂ ਦੀ ਫੈਨ ਫੋਲੋਇੰਗ ਅਜੇ ਵੀ ਸਿਖਰਾਂ ਤੇ ਹੈ ਤੇ ਕਿਤੇ ਨਾ ਕਿਤੇ ਉਹਨਾਂ ਦੀ ਦੁਸ਼ਮਣੀ ਵੀ। ਹਾਲ ਹੀ ਵਿੱਚ ਮੂਸੇਵਾਲੇ ਦੇ ਬੁੱਤ ਉੱਤੇ ਗੋਲੀਆਂ ਚਲਾਈਆਂ ਗਈਆਂ। ਇਸ ਘਟਨਾ ਤੋਂ ਦੁਖੀ ਹੋ ਕੇ ਸਿੱਧੂ ਦੀ ਮਾਂ ਚਰਨ ਕੌਰ ਇੱਕ ਭਾਵੁਕ ਪੋਸਟ ਲਿਖਦੇ ਨੇ ਤੇ ਕਹਿੰਦੇ ਨੇ ਕਿ ਸਾਡੇ ਪੁੱਤ ਦੀ ਯਾਦ ਉੱਤੇ ਹਮਲਾ ਸਾਡੀ ਆਤਮਾ ਉੱਤੇ ਜ਼ਖਮ ਨੇ। ਬੀਤੇ ਦਿਨੀ ਮੇਰੇ ਪੁੱਤ ਦੀ ਯਾਦ ਉੱਤੇ ਗੋਲੀਆਂ ਚਲਾਈਆਂ ਗਈਆਂ। ਇਹ ਸਿਰਫ ਪੱਥਰ ਦੀ ਮੂਰਤ ਨਹੀਂ ਸੀ, ਉਹ ਉਹਦੇ ਚਾਹਣ ਵਾਲਿਆਂ ਵੱਲੋਂ ਉਸ ਨੂੰ ਦਿੱਤਾ ਇੱਕ ਸਨਮਾਨ ਸੀ ਅਤੇ ਉਹਦੇ ਲਈ ਲੋਕਾਂ ਦੇ ਦਿਲਾਂ 'ਚ ਜੋ ਵੀ ਪਿਆਰ ਹੈ ਉਹਦਾ ਨਿਸ਼ਾਨ ਸੀ। ਮੇਰਾ ਪੁੱਤਰ ਲੋਕਾਂ ਦੇ ਹੱਕਾਂ ਦੀ ਆਵਾਜ਼ ਬਣਿਆ ਰਿਹਾ, ਉਸ ਨੂੰ ਅਕਾਲ ਪੁਰਖ ਕੋਲ ਗਏ ਨੂੰ ਵੀ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਹਮਲਾ ਸਾਡੀ ਰੂਹ ਉੱਤੇ ਚੋਟ ਵਾਂਗ ਹੈ। ਮੇਰੇ ਪੁੱਤ ਦੀ ਜਾਨ ਦੇ ਦੁਸ਼ਮਣ ਉਹਦੇ ਗਏ ਮਗਰੋਂ ਵੀ ਉਹਨੂੰ ਨਹੀਂ ਛੱਡ ਰਹੇ, ਪਰ ਉਹਦੀ ਬਗਾਵਤ ਜ਼ਰੂਰ ਕੀਤੀ ਜਾ ਰਹੀ ਹੈ, ਪਰ ਉਹਨੂੰ ਮਿਟਾਇਆ ਨਹੀਂ ਜਾ ਸਕਦਾ। ਉਹ ਇੱਕ ਲਹਿਰ ਹੈ ਜੋ ਹਮੇਸ਼ਾ ਚੱਲਦੀ ਰਹੇਗੀ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਨਾ ਇੱਕ ਦਿਨ ਉਸ ਨਾਲ ਕੀਤੀ ਦਾ ਦੰਡ ਜ਼ਰੂਰ ਮਿਲੇਗਾ। ਸਾਡੀ ਚੁੱਪ ਸਾਡੀ ਹਾਰ ਨਹੀਂ। ਤੁਹਾਡਾ ਇਸ ਬਾਰੇ ਕੀ ਕਹਿਣਾ, ਇਸ ਘਟਨਾ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਹਫਤੇ ਕਿਹੜੀਆਂ ਫਿਲਮਾਂ ਹੋਈਆਂ ਰਿਲੀਜ਼, ਇਸ ਬਾਰੇ ਚਰਚਾ ਕਰਨੀ ਤਾਂ ਬਣਦੀ ਹੈ। ਸੋ ਕੁੜੀਆਂ ਜਵਾਨ ਬਾਪੂ ਪਰੇਸ਼ਾਨ 2 ਹੁਣੇ-ਹੁਣੇ ਰਿਲੀਜ਼ ਹੋਈ ਹੈ, ਜੋ ਕਿ ਹਾਸੇ ਮਜ਼ਾਕ ਵਾਲੀ ਪਿਕਚਰ ਹੈ, ਸਾਰਿਆਂ ਨੂੰ ਬੇਹੱਦ ਪਸੰਦ ਆ ਰਹੀ ਹੈ। ਕਰਮਜੀਤ ਅਨਮੋਲ ਫਿਰ ਤੋਂ ਆਪਣੀ ਕਾਮੇਡੀ ਲੈ ਕੇ ਆਏ ਨੇ ਤੇ ਛਾ ਗਏ ਨੇ। ਸਨ ਆਫ ਸਰਦਾਰ 2 ਅਜੇ ਦੇਵਗਨ ਤੇ ਸੋਨਮ ਸਮੇਤ ਮਲਟੀ ਸਟਾਰਰ ਫਿਲਮ ਸਿਨੇਮਾ ਘਰਾਂ ਦੇ ਵਿੱਚ ਅਜੇ ਵੀ ਸਕਸੈਸਫੁਲੀ ਚੱਲ ਰਹੀ ਹੈ। ਤੁਸੀਂ ਕਿਹੜੀ ਫਿਲਮ ਵੇਖ ਲਈ ਜਾਂ ਕਿਹੜੀ ਵੇਖਣ ਜਾ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਅਗਲੇ ਹਫਤੇ ਫਿਰ ਤੋਂ ਤੁਹਾਡੀ ਬਿਜ਼ੀ ਲਾਈਫ 'ਚ ਕੁਝ ਐਂਟਰਟੇਨਮੈਂਟ ਲੈ ਕੇ ਆਵਾਂਗੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।